ਅਸੀਂ ਸਾਰੇ ਜਿੰਨੀ ਵੀ ਸਾਡੀ ਟੀਮ ਆ, ਓਬੀਸੀ ਦੀ ਟੀਮ, ਕਾਂਗਰਸ ਪਾਰਟੀ ਦੀ ਟੀਮ, ਸਾਡੇ ਸੀਨੀਅਰ ਕੁਲਵਿੰਦਰ ਸਿੰਘ ਬੈਂਸ ਸੀ, ਅਸੀਂ ਇਹਨਾਂ ਦੇ ਅੱਗੇ ਬੇਨਤੀ ਵੀ ਕਰਨ ਆਏ ਆ ਔਰ ਇਹਨਾਂ ਦਾ ਹਾਲ ਚਾਲ ਵੀ ਪੁੱਛਣ ਆਏ ਆ ਅੱਜ ਵੀ ਜੇ ਜਲਦੀ ਜਲਦੀ ਠੀਕ ਹੋ ਜਾਣ, ਆਉਣ ਵਾਲੀ ਜਿਹੜੀ ਇਲੈਕਸ਼ਨ ਆ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਇਹ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਔਰ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਚਲੋ ਜਲਦੀ ਠੀਕ ਹੋ ਕੇ ਸਾਡੇ 'ਚ ਸ਼ਾਮਲ ਹੋ ਜਾਣ ਔਰ ਸਾਡੀ ਸਾਰੀ ਟੀਮ ਦਾ ਮਾਣ ਵਧਾਉਣ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਬਹਿ ਜਾਓ ਹੁਣ ਜਿੱਥੇ ਜਗ੍ਹਾ। ਕਿ ਕਾਂਗਰਸ ਪਾਰਟੀ ਦੇ ਓਬੀਸੀ ਵਿੰਗ ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਨੂੰ, ਜਿਹੜੇ ਕਿ ਸ਼ਹੀਦੀ ਪਰਿਵਾਰ ਨਾਲ ਤਾਲੁਕ ਰੱਖਦੇ ਹੈ, ਉਹਨਾਂ ਨੂੰ ਪੰਜਾਬ ਦਾ ਓਬੀਸੀ ਵਿੰਗ ਦਾ ਸੈਕਟਰੀ ਲਾਇਆ ਗਿਆ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹਨਾਂ ਦੇ ਭਾਵੇਂ ਐਕਸੀਡੈਂਟ 'ਚ ਸੱਟ ਲੱਗ ਗਈ ਸੀ, ਪਰ ਇਹ ਮੰਜੇ ਤੇ ਬੈਠੇ ਵੀ ਇਹਨਾਂ ਨੇ ਪਾਰਟੀ ਦਾ ਬਹੁਤ ਜ਼ਿਆਦਾ ਕੰਮ ਕੀਤਾ ਤੇ ਹੁਣ ਗੁਰੂ ਦੀ ਕਿਰਪਾ ਕਿ ਆ ਤੰਦਰੁਸਤ, ਇਹਨਾਂ ਨੇ ਪੰਜ ਚਾਰ ਦਿਨ ਚ ਪਲਸਤਰ ਖੁੱਲ ਜਾਣਾ ਤੇ ਤੰਦਰੁਸਤ ਆ ਬਿਲਕੁਲ, ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰਨਗੇ। ਮੈਨੂੰ ਇਸ ਗੱਲ ਦਾ ਭਰੋਸਾ ਹੈ, ਕਿਉਂਕਿ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਆਪਣੀਆਂ ਗਤੀਵਿਧੀਆਂ, ਆਪਣੀ ਕਲਮ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਵਰਤੋਂ ਵਿੱਚ ਲਿਆਂਦੀ ਹੈ। ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਕਲੇਰ ਸਾਹਿਬ ਆਏ ਹੈ, ਸਾਰਾ ਓਬੀਸੀ ਵਿੰਗ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਲਕਾ ਦੱਖਣੀ ਵਿੱਚ ਸਾਰੀਆਂ ਭੈਣਾਂ, ਮਨਜੀਤ ਕੌਰ, ਪ੍ਰਧਾਨ ਸਾਹਿਬ, ਸਿੱਧੂ ਸਾਹਿਬ, ਸਾਰੇ ਮੇਰੇ ਭੈਣ ਭਰਾ ਅੱਜ ਸਰਦਾਰ ਕੁਲਵੰਤ ਸਿੰਘ ਨਾਲ ਖੁਸ਼ੀ ਦੇ ਪਲ ਅਸੀਂ ਸਾਂਝੇ ਕਰਨ ਲਈ ਆਏ ਹਾਂ। ਗੁਰੂ ਰਹਿਮਤ ਕਰੇ, ਸਰਦਾਰ ਕੁਲਵੰਤ ਸਿੰਘ ਜੀ ਸਿਹਤਯਾਬ ਹੋ ਕੇ ਆਪਣੀ ਡਿਊਟੀ ਨਿਭਾਉਣ ਦੇ ਕਾਬਿਲ ਹੋ ਜਾਣਗੇ ਦੋ ਚਾਰ ਦਿਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।